ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਨੀ ਸੌ ਉਨਾਨਵੇਂ ਦੇ ਵਿੱਚ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾਈਆਂ ਸੀ ਤੇ ਚਾਰ ਲੱਖ ਪਝੱਤਰ ਹਜ਼ਾਰ ਦੇ
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਉਮੀਦਵਾਰ ਖਲੋਤੇ ਆ ਤੇ ਸਮੂਹ ਸਿੱਖ ਸੰਗਤ ਨੂੰ, ਜਾਗਦੀਆਂ ਜ਼ਮੀਰਾਂ ਨੂੰ
ਚਾਰ ਲੱਖ ਪਝੱਤਰ ਹਜ਼ਾਰ ਦੀ ਵੋਟ ਨਾਲ ਉਹ ਜਿੱਤਿਆ ਸੀ ਮਰਦ। ਤੇ ਇਸੇ ਤਰ੍ਹਾਂ
ਹਾਂ
ਬੇਨਤੀ ਆ ਕਿ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਜੋ ਬੀਬੀ ਖਾਲੜਾ ਦੇ ਟਾਈਮ ਆਪਣੇ ਤੇ ਜਿਹੜਾ ਕਲੰਕ ਲੱਗਾ ਸੀ, ਉਹਨੂੰ ਆਪਾਂ ਸਿੱਖ ਕੌਮ ਦੇ ਮੱਥੇ ਤੋਂ ਹਟਾਈਏ।
ਹੀ ਆਪਾਂ ਘੱਟ ਤੋਂ ਘੱਟ ਪੰਜ ਲੱਖ ਵੋਟ ਤੇ ਆਪਾਂ ਵਾਧਾ ਕਰਨਾ ਇਹ ਸੂਰਮੇ ਦਾ। ਸਾਹਮਣੇ ਜਾ ਕੇ ਜਦੋਂ ਸੀਟ ਤੇ ਬਵੇ ਕਿਤੇ ਸ੍ਰੀ ਅਕਾਲ,
ਅੱਜ ਭਾਈ ਸਾਹਿਬ ਦਾ ਕਾਫਲਾ ਆ ਰਿਹਾ ਵਾ ਤੇ ਦੇਖੋ ਸਭਰਾ ਦੀ ਸਿੱਖ ਸੰਗਤ ਦੇ ਵਿੱਚ ਉਤਸ਼ਾਹ।
ਉੱਥੇ ਮੁੱਲ ਪੈਂਦੇ ਹਨ ਕੰਮਾਂ ਦੇ, ਕੰਮਾਂ ਦੇ ਨਹੀਂ ਪੈਂਦੇ ਭਾਈ।
ਹੂੰ
ਇੱਥੇ ਕਾਫਲਾ ਜੋ ਤਰਨਤਾਰਨ ਤੋਂ ਚੱਲਿਆ, ਤਰਨਤਾਰਨ ਸਾਹਿਬ ਤੋਂ ਚੱਲਿਆ ਤੇ ਪਿੰਡਾਂ ਵਿੱਚ ਦੀ ਹੁੰਦਿਆਂ ਆਇਆ ਵਾਪਸ ਹਰੀਕਾ ਸਾਰੀ ਤਰਨਤਾਰਨ ਸਾਹਿਬ ਹੀ ਜਾਣਾ।
ਜਿਹੜਾ ਵੱਧ ਵੋਟਾਂ ਲੈ ਕੇ ਜਿੱਤਿਆ ਹੋਵੇ ਤੇ ਦੂਸਰੇ ਨੂੰ ਗੱਲ ਨਹੀਂ ਕਰਨ ਦਿੰਦਾ। ਜਦੋਂ ਉਸ ਮਰਦ ਨੇ ਸਾਹਮਣੇ ਅਡਾਨੀਆਂ ਅੰਬਾਨੀਆਂ ਦੇ ਸਾਹਮਣੇ ਬੈਠਾ ਹੋਇਆ
ਉਹ ਕਾਫਲਾ ਸਭਰਾ ਬੱਸ ਸਟੈਂਡ ਦੇ ਵਿੱਚ ਪਹੁੰਚਣ ਜਾ ਰਿਹਾ ਵਾ ਤੇ ਸੰਗਤਾਂ ਵਿੱਚ ਬਹੁਤ ਹੀ ਉਤਸ਼ਾਹ ਵਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਹੀ ਵੱਡੀ ਲੀਡ ਨਾਲ ਜਿੱਤਣਗੇ ਤੇ ਉਹਨਾਂ ਨੂੰ ਅਸੀਂ ਆਪਣੀ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਤੇ ਵੱਧ ਵੋਟਾਂ ਲੈ ਕੇ ਜਿੱਤਿਆ ਹੋਇਆ, ਤੇ ਸਾਡੀ ਸਿੱਖ ਪੰਥ ਦੀ ਸ਼ਾਨ ਔਰ ਸਾਡੀ ਉੱਥੇ ਪੱਗ ਉੱਚੀ ਹੋਵੇਗੀ। ਆਓ ਅੱਜ ਮੌਕਾ ਆ ਗਿਆ ਏ ਉਹੀ ਫੇਰ ਉੱਨੀ ਸੌ ਉਨਾਨਵੇਂ ਵਾਲਾ।
ਆ ਤੁਸੀਂ ਸਿੱਖ ਸੰਗਤ ਵੱਲ ਮਾਰੋ ਨਿਗਾਹ।
ਆਪਾਂ ਇਸ ਮਰਦ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ
ਹਜੇ ਕਾਫਲਾ ਆਉਣ ਡਿਆ ਨਾ ਪਿੱਛੇ।
ਅਜੇ ਕਾਫਲਾ ਪਿੱਛੇ ਆ ਰਿਹਾ ਜੀ ਸਭਰਾ ਤੋਂ
ਧਰਮ ਦੇ ਨਾਂ ਦੇ ਉੱਤੇ,
ਇਹ ਆਪਣੇ ਸਭਰਾ
ਬਿਲਕੁਲ ਪਹੁੰਚ ਗਿਆ।
ਨਾਂ ਤੇ ਵੋਟਾਂ ਪਾ ਕੇ ਜਿਤਾਈਏ।
ਦੀ ਸੰਗਤ ਆ ਸਾਰੀ।
ਆਪਾਂ ਕਿੰਨਾ ਚਿਰ ਹੋ ਗਿਆ ਏ ਲੀਡਰਾਂ ਨੂੰ ਵੋਟਾਂ ਪਾਉਂਦੇ।
ਵੇਖੋ ਭਾਰੀ ਸੰਗਤ ਆ ਰਹੀ ਆ ਭਾਈ ਅੰਮ੍ਰਿਤਪਾਲ ਸਾਹਿਬ ਦੇ ਹੱਕ 'ਚ।
ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ
ਜਿੰਦਾਬਾਦ, ਜਿੰਦਾਬਾਦ,
ਅੰਮ੍ਰਿਤਪਾਲ ਖਾਲਸਾ
ਜਿੰਦਾਬਾਦ,
ਰਾਜ ਕਰੇਗਾ,
ਖਾਲਸਾ
ਰਾਜ ਕਰੇਗਾ
ਖਾਲਸਾ
ਖਾਲਸਾ।
ਭਾਈ ਅੰਮ੍ਰਿਤਪਾਲ।
ਜਿੰਦਾਬਾਦ।
ਵੇਖੋ ਪਿੰਡ ਸਭਰਾ ਦੇ ਨੌਜਵਾਨਾਂ ਦਾ ਉਤਸ਼ਾਹ, ਠੰਡੇ ਜਲ ਦੀ ਛਬੀਲ ਲਾਈ ਆ, ਬਹੁਤ ਸੇਵਾ ਕਰਦੇ ਆ ਵੀਰ। ਤੇ ਸਾਰੇ ਜਣੇ ਡਟ ਕੇ ਭਾਈ ਅੰਮ੍ਰਿਤਪਾਲ ਸਾਹਿਬ ਦੇ ਨਾਲ ਖੜੇ ਆ। ਇਹ ਵਾਹਿਗੁਰੂ ਕਿਰਪਾ ਕਰੇ।
ਸੋ
ਬਹੁਤ ਭਾਰੀ ਇਕੱਠ ਆ।
ਗੁਰੂ ਕੇ ਖਾਲਸੇ ਦਾ ਔਰ
ਉਹ ਵੇਖੀ ਬੰਦ ਕਰੀ।
ਸਤਿ ਸ੍ਰੀ ਅਕਾਲ।
ਸਤਿਕਾਰਯੋਗ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਉਹ ਇਸ ਮੁਹਿੰਮ ਦੇ ਵਿੱਚ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹਨ ਔਰ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ।
ਭਾਈ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਆ ਗਏ ਆ, ਇਹ ਫੁੱਲਾਂ ਨਾਲ ਸਵਾਗਤ ਕਰ ਰਹੇ ਪਿੰਡ ਸਭਰਾ ਦੇ ਨੌਜਵਾਨ ਤੇ ਸਿੱਖ ਸੰਗਤ।
ਮੌਕਾ ਮਿਲ ਗਿਆ ਜੇ ਮਾਝੇ ਵਾਲਿਓ, ਜਿਹੜਾ ਬਦਾਵਾ ਬੀਬੀ ਖਾਲੜਾ ਵਾਲੀ ਅਸੀਂ ਦੇਤਾ, ਉਹ ਬਦਾਵਾ ਪੜਵਾਉਣ ਦਾ ਸਮਾਂ ਆ ਗਿਆ ਜੇ। ਤਗੜੇ ਹੋ ਕੇ ਮੌਕਾ ਸਾਂਭ ਲਓ, ਤਗੜੇ ਹੋ ਕੇ ਮੌਕਾ ਸਾਂਭਣਾ ਆਪਾਂ।
ਬਹੁਤ ਭਾਰੀ ਇਕੱਠ ਹੋਇਆ ਵਾ।
ਇਹ ਚਿੱਟੇ ਦੀ ਬਿਮਾਰੀ ਨੂੰ ਆਪਾਂ ਪੰਜਾਬ ਦੀ ਧਰਤੀ ਤੋਂ ਖਤਮ ਕਰਨਾ। ਤੇ ਤਗੜੇ ਹੋ ਕੇ ਪੰਜਾਬ ਆ ਪੰਜਾਬ ਚੀਕਾਂ ਮਰਾਊਗਾ ਚੀਕਾਂ, ਇਹ ਚੀਕਾਂ ਮਰਾਊਗਾ ਚੀਕਾਂ ਇੱਕ ਤਰੀਕ ਨੂੰ।
ਆ ਸੱਜਣ ਨੇ ਦੱਸਿਆ ਉਹ ਆਪਦੇ ਡੈਡੀ ਦੇ ਨਾਲ ਹੋਣਾ ਵੇ, ਮੁੰਡਾ ਹੀ ਆ ਨਾ ਭਾਈ ਅੰਮ੍ਰਿਤਪਾਲ ਦਾ ਭਰਾ ਤੀਜਾ।
ਭਾਈ ਅੰਮ੍ਰਿਤਪਾਲ
ਇਹਦਾ ਪਤਾ ਲੱਗੂਗਾ, ਇਹਦਾ ਪਤਾ ਲੱਗੂ ਚਾਰ ਤਰੀਕ ਨੂੰ, ਜਦੋਂ ਯੋਧਾ ਸਾਡਾ ਬੱਬਰ ਸ਼ੇਰ ਛੇ ਲੱਖ।
ਮੈਂ ਬੋਲੀ ਜਾਂਦਾ ਵਿੱਚ ਆਉਣ ਤੇ ਦਈ।
ਸੋ ਆਓ ਆਪਾਂ ਉਸ ਮਰਦ ਦੀ ਗੱਲ ਕਰੀਏ ਜਿਹਨੂੰ ਕਿ ਸਾਹਮਣੇ ਬਾਪੂ ਜੀ ਔਰ ਸਾਰਾ ਕਾਫਲਾ, ਉਹਨਾਂ ਦੀ ਅਗਵਾਈ ਕਰਦੇ ਸਿੰਘ ਔਰ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਉਹ ਇਸ ਮੁਹਿੰਮ ਦੇ ਵਿੱਚ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹਨ ਔਰ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ।
ਉਹ ਤੇ ਉਹ ਨੀ ਤੁਹਾਡਾ ਦੋਧੀ ਜਿਹਾ ਜਿਹੜਾ ਸਾਈਡ ਤੇ ਖਲੋਤਾ ਇਹ ਕੀ ਹੈ? ਵੇਖੀ ਵੀਰ, ਉਹ ਹੀ ਆ ਨਾ ਉਹ ਜਿਹੜਾ ਲੰਡੀ ਜੀਪ ਦੇ ਸਾਈਡ ਤੇ ਖਲੋਤਾ?
ਆਓ।
ਜਿਹੜੇ ਕਹਿੰਦੇ ਸੀ ਹਰ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਬੰਦੇ ਇਹਨਾਂ ਦੇ, ਅੱਜ ਉਹ ਪੰਜਾਬ ਦੇ ਮਾਝੇ ਦੀ ਇਸ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਆਣ ਕੇ ਵੇਖਣ ਕਿ ਨੌਜਵਾਨ ਜੁਝਾਰੂ ਲੋਕ ਇਹ ਸੰਗਤ ਤੇ ਕਤੀੜ ਤੁਰੀ ਫਿਰਦੀ ਆ। ਆ ਵੇਖ ਪਿੰਡ ਸਭਰਾ ਦੇ ਵਿੱਚ ਆ ਗਏ, ਇਹਨਾਂ ਦੀਆਂ ਗੁਰੂ ਕੋ ਚੀਕਾਂ ਵੀ ਪਈਆਂ, ਇਹਨੇ ਦਿਨ ਕੋਈ ਨਹੀਂ ਪਿਆ ਹੋਣਾ, ਦਿਨ ਰਾਤ ਗੋਲੀਆਂ ਖਾ ਕੇ ਸੌਂਦੇ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਲੰਮਾ ਪਲਟੀ ਕਰਦਾ ਕਿ ਕਿਸਨੇ ਵਾਲਾ ਨੇ ਤੇ ਕਿਹੜੀਆਂ ਚਾਰਾਂ ਤੇ ਬੱਚਾ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਇਹ ਚੀਕਾਂ ਮਰਾਉਣੀਆਂ ਅਰਕਾਂ ਦੀ, ਚੀਕਾਂ ਪਾ ਚੀਕਾਂ ਮਰਾਉਣੀਆਂ ਅਰਕਾਂ ਦੀ। ਇਹ ਪਤਾ ਲੱਗ ਜਾਵੇ ਸਭਰਾਵਾਂ ਵਾਲੇ ਅਰਕਾਂ ਦੀ ਪਤਾ ਲੱਗ ਜਾਵੇ। ਤੇ ਬਹੁਤ ਵੱਡੀ ਲੀਡ ਦੀ ਆਪਾਂ ਭਾਈ ਸਾਹਿਬ ਨੂੰ ਜਿਤਾਉਣਾ, ਬਹੁਤ ਵੱਡੀ ਲੀਡ ਦੇ ਉੱਤੇ। ਇਹ ਮੋਦੀ ਦੇ ਸਾਹਮਣੇ ਆਪਾਂ ਹੀਰੋ ਬਣਾਉਣਾ ਅਰਕਾਂ ਦੀ ਹੀਰੋ। ਹਰ ਪੰਜਾਂ ਸਾਲਾਂ ਬਾਅਦ ਐਮਪੀ ਭੇਜਦੇ ਆ, ਆਪਾਂ ਐਮਪੀ ਨਹੀਂ ਭੇਜਣਾ ਕਿ ਐਮਪੀਆਂ ਦਾ ਹੀਰੋ ਭੇਜਣਾ, ਐਮਪੀਆਂ ਦਾ ਹੀਰੋ। ਮੋਦੀ ਨੂੰ ਵੀ ਪਤਾ ਲੱਗ ਜਾਵੇ ਕਿ ਮਾਝੇ ਦੇ ਲੋਕ।
ਸਤਿ ਸ੍ਰੀ ਅਕਾਲ। ਬਹੁਤ ਭਾਰੀ ਕਾਫਲਾ ਲੰਘ ਰਿਹਾ ਵਾ।